ਯੋਗ 탄탄 ਬਾਬਾ ਦੀਪ ਸਿੰਘ ਜੀ ਸ਼ਹੀਦ ਜਿਨ੍ਹਾਂ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਵਿਖੇ ਹਰ ਐਤਵਾਰ ਦੀ ਤਰ੍ਹਾਂ ਧਾਰਮਿਕ ਦਿਵਸ ਸਜਾਏ ਜਾਂਦੇ ਆ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਦੂਰ ਦਰਾਡੇ ਤੋਂ ਦੇਸ਼ ਵਿਦੇਸ਼ ਤੋਂ ਔਰ ਸਾਰੇ ਦੇਸ਼ ਦੇ ਵਿੱਚੋਂ ਸੰਗਤਾਂ ਜਿਹੜੀਆਂ ਨੇ ਉੱਥੇ ਪਹੁੰਚਦੀਆਂ ਨੇ ਔਰ ਮੈਂ ਸਮਝਦਾ ਕਿ ਇਸ ਬਾਬਾ ਜੀ ਦਾ ਆਪ ਦਾ ਵੱਡਾ ਪ੍ਰਤਾਪ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਪਾਸ਼ਾ ਜੀ ਨੇ ਬੜੀ ਕਿਰਪਾ ਕੀਤੀ ਹੋਈ ਹੈ ਸਿੱਖ ਸੰਗਤਾਂ ਦੇ ਉੱਤੇ ਔਰ ਬਾਬਾ ਦੀਪ ਸਿੰਘ ਜੀ ਆਪਣੀ ਜਾਰੀ ਕਲਾ ਵਰਤਾ ਰਹੇ ਨੇ ਸਿੱਖ ਸੰਗਤਾਂ ਨੂੰ ਗੁਰੂ ਘਰ ਦੇ ਨਾਲ ਜੋੜ ਰਿਹਾ ਨੇ ਗੁਰੂ ਦਰਬਾਰ ਨਾਲ ਜੋੜ ਰਿਹਾ ਨੇ ਗੁਰਬਾਣੀ ਨਾਲ ਜੋੜ ਰਿਹਾ ਨੇ ਔਰ ਮੈਂ ਸਮਝਦਾ ਵੀ ਇਹ ਸਾਰੀ ਆਉਣ ਵਾਸਤੇ ਆਉਣ ਵਾਲੇ ਸਮੇਂ ਵਾਸਤੇ ਸਿੱਖ ਸੰਗਤਾਂ ਵਾਸਤੇ ਬਹੁਤ ਵੱਡਾ ਸੋਹਣਾ ਸੰਕੇਤ ਹੈ ਚੰਗੀ ਗੱਲ ਹੈ ਕਿ ਸਿੱਖ ਸੰਗਤਾਂ ਰੀਆਂ ਗੁਰਬਾਣੀ ਦੇ ਨਾਲ ਜੋੜ ਰਹੀਆਂ ਨੇ ਭਾਈ ਸਾਹਿਬ ਜੀ ਕੋਈ ਸਮਾਂ ਸੀਗਾ ਕਿ ਸੰਗਤ ਇੰਨਾ ਰਜਾਬ ਨਹੀਂ ਸੀ ਵੇਖਣ ਨੂੰ ਮਿਲਦਾ ਪਰ ਇੱਕੋ ਜਵ ਸੰਗਤ ਜੋ ਹੈ ਗੁਰਦੁਆਰਾ ਸਾਹਿਬ ਆਣੀ ਸ਼ੁਰੂ ਹੋਈ ਬਹੁਤ ਵੱਡੇ ਪੱਧਰ ਤੇ ਆਣੀ ਸ਼ੁਰੂ ਹੋਈ ਕਿਵੇਂ ਵਿਖਦੇ ਚ ਪਿਛਲੇ ਕੁ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਗੁਰਦੁਆਰਿਆਂ ਵਾਸਤੇ ਗੁਰਬਾਣੀ ਵਾਸਤੇ ਔਰ ਜਿਹੜੇ ਨਾਸਤਿਕ ਲੋਕ ਸੀ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਐਸਾ ਪ੍ਰਚਾਰ ਕੀਤਾ ਸੀ ਮੀਡੀਏ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਔਰ ਉਹ ਜਿਹੜੀਆਂ ਅਸੀਂ ਬਹੁਤ ਉਹਨਾਂ ਦਾ ਜਿਹੜਾ ਨੌਜਵਾਨ ਤਬਕਾ ਸੀ ਆ ਉਹਦੇ ਮਨ ਦੇ ਉੱਤੇ ਅਸਰ ਪਿਆ ਸੀ ਔਰ ਲੇਕਿਨ ਇਹ ਬਾਬਾ ਦੀਪ ਸਿੰਘ ਜੀ ਨੇ ਰਾਹੀਂ ਸਤਿਗੁਰੂ RAMDAS ਜੀ ਪਾਤਸ਼ਾਹ ਜਿਨੇ ਆਪ ਕਿਰਪਾ ਕਰਕੇ ਸਿੱਖ ਸੰਤਨ ਨੂੰ ਮੋੜਾ ਪਾਇਆ ਅੱਜ ਸਮੁੱਚੇ ਦੇਸ਼ ਦੇ ਵਿੱਚ ਨਹੀਂ ਸੁੱਚੇ ਸੰਸਾਰ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਗੁਰੂ ਘਰਾਂ ਦੇ ਨਾਲ ਜੁੜ ਰਹੀਆਂ ਨੇ ਗੁਰਦੁਆਰੇ ਦੇ ਵਿਚਾਰੀ ਨੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੀਆਂ ਨੇ ਆਪਣੀ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਉਹਨਾਂ ਨੂੰ ਆ ਰਹੀ ਹੈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਹਨੂੰ ਪਤਾ ਲੱਗ ਰਿਹਾ ਹੈਗੇ ਕਿ ਗੁਰਦੁਆਰੇ ਦੇ ਕੀ ਮਰਯਾਦਾ ਨੇ ਗੁਰਦੁਆਰੇ ਜਾਣਾ ਕਿਵੇਂ ਹੈਗਾ ਕਿਵੇਂ ਬੈਠਣਾ ਹੈਗਾ ਕਿਵੇਂ ਸੰਗਤ ਦੇ ਵਿੱਚ ਜਾ ਕੇ ਸਰਦਾ ਦੇ ਭਾਵਨਾ ਦੇ ਨਾਲ ਸੇਵਾ ਕਰਨੀ ਹੈ ਸੋ ਮੈਂ ਸਮਝਦਾ ਇੱਕ ਬਹੁਤ ਵੱਡੀ ਚੰਗੀ ਗੱਲ ਹੈ ਔਰ ਆਉਣ ਵਾਸਤੇ ਸਿੱਖ ਪੰਥ ਵਾਸਤੇ ਚੰਗੇ ਸੰਕੇਤ ਦੀ ਗੱਲ ਹੈ ਬਾਬਾ ਦੀਪ ਸਿੰਘ ਜੀ ਇਸੇ ਤਰ੍ਹਾਂ ਕਿਰਪਾ ਕਰਨ ਗੁਰੂ ਰਾਮਦਾਸ ਸਰ ਜੀ ਇਸੇ ਤਰ੍ਹਾਂ ਕਿਰਪਾ ਕਰਨ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸੇ ਤਰ੍ਹਾਂ ਆਪਣੀ ਕਿਰਪਾ ਦਾ ਕਿਰਪਾ ਵਰਤਾ ਕੇ ਸਮੁੱਚੇ ਸਿੱਖ ਸੰਗਤ ਦੇ ਉੱਤੇ ਉਹ ਆਪਣੇ ਦਰਦ ਦੇ ਨਾਲ ਜੋੜ ਕੇ ਰੱਖਣ ਔਰ ਸਾਰੇ ਸਿੱਖ ਸੰਗਤ ਦੇ ਵਿੱਚ ਖੁਸ਼ੀਆਂ ਵਰਤਾਂ ਤੇ ਰਹਿਮਤਾ ਵਰਤੌਣ ਕਿ ਖਾਸ ਤੌਰ ਉੱਤੇ ਜੋ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਦਾ ਅਕਸਰ ਕਹਿਣਾ ਹੈ ਕਿ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਵੱਧ ਤੋਂ ਵੱਧ ਹੋਣਾ ਚਾਹੀਦਾ ਤੇ ਕੀ ਲੱਗਦਾ ਕਿ ਪਿਛਲੇ ਸਮੇਂ ਤੋਂ ਪ੍ਰਚਾਰ ਤੇ ਪ੍ਰਸਾਰ 'ਚ ਵਾਅਦਾ ਹੋਇਆ ਤਾਂ ਸੰਗਤ ਨਹੀਂ ਪਹੁੰਚੀ ਬਹੁਤ ਵੱਡਾ ਵਾਅਦਾ ਹੋ ਰਿਹਾ ਜੀ ਬਹੁਤ ਵੱਡਾ ਕਿਉਂਕਿ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਪਿਸ ਜਿਹੜਾ ਝੂਠ ਹੁੰਦਾ ਕੁਝ ਸਮੇਂ ਵਾਸਤੇ ਲੋਕਾਂ ਦੇ ਮਨ ਤੇ ਅਸਰ ਪਾ ਸਕਦਾ ਹੈ ਲੇਕਿਨ ਸਚਾਈ ਜਿਹੜੀ ਉਹ ਹਮੇਸ਼ਾ ਸਾਹਮਣੇ ਆਉਂਦੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਬਾਣੀ ਹੈਗੀ ਆ ਇਹ ਅਟਲ ਸਚਾਈ ਹੈ ਔਰ ਇਹਦੇ ਨਾਲ ਸਾਨੂੰ ਜੁੜਨ ਦੀ ਲੋੜ ਹੈਗੀ ਆ ਔਰ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਅੱਜ ਤੁਸੀਂ ਦੇਖੋ ਸਿੱਖ ਸੰਸਾਰੀਆਂ ਸੜਕਾਂ ਭਰੀਆਂ ਪਈਆਂ ਨੇ ਸਾਰੇ ਰਾਹ ਭਰੇ ਪਏ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਏਡੇ ਵੱਡੇ ਪ੍ਰਬੰਧ ਕੀਤੇ ਜਾਂਦੇ ਆ ਲੇਕਿਨ ਉਹ ਹਰ ਐਤਵਾਰ ਉਹ ਥੋੜੇ ਪੈ ਜਾਂਦੇ ਹੈਗੇ ਸੋ ਇਹ ਗੁਰ ਸਦਕਾ ਮੈਂ ਸਮਝਾਇਆ ਗੁਰੂ ਸਾਹਿਬ ਦੀ ਆਪਾਰ ਕਿਰਪਾ ਇਸੇ ਤਰ੍ਹਾਂ ਸੰਗਤ ਦੇ ਉੱਤੇ ਵਰਤਦੀ ਰਹੇ ਔਰ ਸੰਗਤ ਜਿਹੜੀ ਹੈ ਗੁਰੂ ਦਰਬਾਰ ਦੇ ਨਾਲ ਜੁੜਦੀ ਰਹੇ ਬਹੁਤ ਬਹੁਤ ਧੰਨਵਾਦ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੜਨਾ ਸਾਂਝਿਆ ਕਰਦੇ ਤੁਸੀਂ ਵੇਖ ਸਕਦੇ ਹੋ ਲੱਖਾਂ ਦੀ ਤਦਾਰ ਤੋਂ ਤਹਿ ਸੰਗਤ ਜੋ ਗੁਰਦੁਆਰਾ ਚਿਦਕਨ ਸਾਹਿਬ ਪਹੁੰਚੀ ਹੋਈ ਹੈ ਹਾਲਾਂਕਿ ਜੇਕਰ ਗੱਲ ਕਰਨੀ ਹੈ ਕਿ ਮੌਸਮ ਦੀ ਚਾਹੇ ਗਰਮੀ ਜ਼ਰੂਰ ਬਹੁਤ ਜ਼ਿਆਦਾ ਹੈਗੀ ਹੈ ਪਰ ਸੰਗਤਾਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਜੁਆਰੇ ਕਰਨ ਵਾਸਤੇ ਉਤਸ਼ਾਹ ਵੀ ਉਹ ਨਹੀਂ ਹੈਗਾ ਸ਼ਰਧਾ ਹੈਗੀ ਆ ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਪੱਖਿਆਂ ਦੀ ਵੀ ਸੇਵਾ ਜਿਹੜੀ ਆ ਸੰਗਤ ਸੇਵਾ ਦੇ ਨਾਲ ਨਾਲ ਜੋ ਸੰਗਤ ਹੈ کافی ਉਛਾਹ ਦੇ ਨਾਲ ਖੜੀ ਹੈ ਕਿ ਕਿਤੇ ਸਾਡੀ ਵਾਰੀ ਆਵੇ ਗੁਰੂ ਸਾਹਿਬ ਜੀ ਦੇ ਦਰਸ਼ਨ ਜਦਾਰੇ ਕਰ ਸਕੇ ਅੰਦਰ ਜਾ ਕੇ ਤਾਂ ਇਹ ਖਾਸ ਤਸਵੀਰਾਂ ਤੋਂ ਨਾਲ ਸਾਂਝਾ ਕਰ ਰਿਹਾ ਗੁਰਦੁਆਰਾ ਸ਼ਿਦਗਨ ਸਾਹਿਬ ਤੋਂ ਲੱਖਾਂ ਦੀ ਦਰਦਾਰ ਦੁੱਤੇ ਸੰਗਤ ਤਨਤਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚ ਰਿਹਾ ਨੇ ਤਾਂ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਸੁਭ ਸ਼ਾਂਤੀ ਵਾਸਤੇ ਤਾਂ ਇਹ ਦੇਖ ਸਕਦੇ ਹਾਂ ਹਾਲਾਂਕਿ ਸੂਰਜ ਦੀ ਤਪਦੀ ਗਰਮੀ ਤੇ ਦੂਜੇ ਬਨੇ ਸੰਗਤਾਂ ਦਾ ਭਰਮਾ ਇਕੱਠ ਇਹ ਆਸਤ ਤਸਵੀਰਾਂ ਤੜਨਾ ਸਾਂਝੀਆਂ ਕਰ ਰਹੇ ਹਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦੇ ਮੰਦ ਦੇ ਵਿੱਚ ਕਿੰਨਾ ਉੱਚਾ ਆ ਬਾਬਾ ਜੀ ਦੇ ਦਰਸ਼ਨ ਦਾਰੇ ਕਰਨ ਲਈ